ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਸੀ ਬਿਸਕੁਟ ਕਢਾਉਣ ਤੇ ਇਹ ਸਾਡੇ Ellanabad ਦੇ ਵਿੱਚ ਇੱਕੋ ਹੀ ਭੱਠੀ ਹੈ ਲੱਕੜ ਵਾਲੀ, ਜੋ ਲੱਕੜ ਨਾਲ ਇੱਥੇ ਬਿਸਕੁਟ ਕੱਢਦੇ ਆ। ਤੇ ਤੁਸੀਂ ਵੀ ਇੱਥੋਂ ਜੇ ਬਿਸਕੁਟ ਕਢਾਉਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਬਿਸਕੁਟ ਨਿਕਲਦੇ ਆ ਤੇ ਇਹ ਭੱਠੀ ਦਾ ਬਿਸਕੁਟ ਦਾ ਅਲੱਗ ਹੀ ਸਵਾਦ ਹੁੰਦਾ। ਤੇ ਜੇ ਤੁਸੀਂ ਇਹ ਬਿਸਕੁਟ ਕਢਾਉਣਾ ਚਾਹੁੰਦੇ ਹੋ ਤਾਂ Ellanabad ਟਿੱਬੀ ਰੋਡ ਤੇ ਤੁਸੀਂ ਜਾ ਕੇ ਬਿਸਕੁਟ ਕਢਾ ਸਕਦੇ ਹੋ। ਬਾਕੀ ਇਹਨਾਂ ਦਾ ਨੰਬਰ ਅਸੀਂ ਤੁਹਾਨੂੰ ਉੱਤੇ ਸਕਰੀਨ 'ਤੇ ਮੈਂਸ਼ਨ ਕਰ ਦਾਂਗੇ। ਜਿਵੇਂ ਦੇ ਵੀ ਬਿਸਕੁਟ ਕਢਾਉਣਾ ਚਾਹੁੰਦੇ ਹੋ, ਨਮਕੀਨ, ਮਿੱਠੇ, ਬਾਕੀ ਫੈਨ ਫੂਨ ਸਭ ਚੀਜ਼ਾਂ ਇੱਥੇ ਨਿਕਲਦੀਆਂ, ਡਬਲ ਰੋਟੀ, ਤੇ ਬਹੁਤ ਵਧੀਆ ਚੀਜ਼ ਕੱਢਦੇ ਆ। ਤੇ ਬਾਕੀ ਇਹਨਾਂ ਦੀ ਤੁਸੀਂ ਆਪ ਸੁਣੋ ਇਹ ਕੀ ਕੀ
ਬਿਸਕੁਟ, ਡਬਲ ਰੋਟੀ, ਫੈਨ, ਪੈਟੀਜ਼ ਵਾਲੀ ਭੱਠੀ ਹੈ ਜੀ। ਵਧੀਆ ਤਰੀਕੇ ਨਾਲ ਬਿਸਕੁਟ ਕੱਢੀ ਦੇ ਨੂੰ। ਬਾਬਾ ਨਾਨਕ ਬੇਕਰੀ
ਰੋਡ।
ਰੋਡ ਹੈ ਜੀ, ਬਿਜਲੀ ਬੋਰਡ ਰੋਡ, ਟਿੱਬੀ ਅੱਡਾ।
ਤੇ ਤੁਸੀਂ ਜ਼ਰੂਰ ਆਇਓ ਇਹਨਾਂ ਦੀ ਦੁਕਾਨ 'ਤੇ ਤੇ ਬਿਸਕੁਟ ਕਢਾ ਕੇ ਲੈ ਕੇ ਜਾਇਓ। ਤੇ ਕਿਉਂਕਿ Ellanabad ਦੇ ਵਿੱਚ ਹੁਣ ਬਿਜਲੀ ਵਾਲੀਆਂ ਭੱਠੀਆਂ ਬਹੁਤ ਜ਼ਿਆਦਾ ਹੋ ਗਈਆਂ ਤੇ ਇਹ ਸਿਰਫ ਇੱਕ ਹੀ ਹੈ ਜੋ ਲੱਕੜ ਨਾਲ ਇੱਥੇ ਬਿਸਕੁਟ ਬਣਾਏ ਜਾਂਦੇ ਆ ਤੇ ਬਹੁਤ ਵਧੀਆ ਬਿਸਕੁਟਾਂ ਦੀ ਸ਼ੇਪ ਵੀ ਬਹੁਤ ਵਧੀਆ ਹੁੰਦੀ ਹੈ, ਪਤਲੀ, ਜਿਵੇਂ ਦਾ ਤੁਸੀਂ ਬਿਸਕੁਟ ਚਾਹੁੰਦੇ ਹੋ। ਤੇ ਇੱਕ ਵਾਰੀ ਤੁਸੀਂ ਜ਼ਰੂਰ ਜਾ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।